ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਣ ਲੱਗੇ ਤੁਹਾਨੂੰ ਗਰਮ ਸਲਵਾਰ, ਜਿਵੇਂ ਕੋਈ 2.25 ਮੀਟਰ ਹੁੰਦੀ ਏ, ਕੋਈ 2.5 ਮੀਟਰ ਹੁੰਦੀ ਏ, ਉਹਦੇ ਬਾਰੇ ਆਪਾਂ ਕਟਾਈ ਕਿਵੇਂ ਕਰਨੀ ਹੈ ਵੀ ਬਿਨਾਂ ਜੋੜ ਤੋਂ, ਨਾ ਕੁੰਦਿਆਂ ਵਿੱਚ ਕੋਈ ਜੋੜ, ਨਾ ਪੱਲਿਆਂ 'ਚ ਤੇ ਨਾ ਬਿਲਟ ਵਿੱਚ, ਕਿਸੇ ਵਿੱਚ ਵੀ ਜੋੜ ਨਹੀਂ ਪਾਣਾ। ਆਪਾਂ ਉਹਦੀ ਕਟਾਈ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਕੱਪੜੇ ਦਾ ਨਾਪ, ਵੀ ਕੱਪੜਾ ਆਪਣਾ ਕਿੰਨਾ ਵਾ, ਕਿਸ ਤਰ੍ਹਾਂ ਚੈੱਕ ਕਰਨਾ ਵਾ ਆਪਾਂ। ਇਸ ਤਰੀਕੇ ਆਪਾਂ ਡਬਲ ਕਰਕੇ ਕੱਪੜੇ ਤੋਂ ਹੀ ਆਪਾਂ ਪਤਾ ਲੱਗਦਾ ਵੀ ਆਪਾਂ ਕਿਸ ਤਰੀਕੇ ਕਟਾਈ ਕਰਨੀ ਹੈ, 2.5 ਮੀਟਰ ਵਾਲੀ ਕਰਨੀ ਹੈ, 3 ਮੀਟਰ ਵਾਲੀ ਕਰਨੀ ਹੈ, ਕਿਸ ਤਰ੍ਹਾਂ ਕਰਨੀ ਹੈ। ਸਲਵਾਰਾਂ ਦੀ ਕਟਾਈ ਵੀ ਤਕਰੀਬਨ 4-5 ਤਰੀਕੇ ਨਾਲ ਹੁੰਦੀ ਹੈ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਵੀ ਮੀਟਰ ਕਿੰਨਾ ਹੁੰਦਾ ਵਾ। ਇਹਦੇ ਕਰਕੇ ਅਸੀਂ ਕਿਹਾ ਚਲੋ ਦੱਸ ਦਈਏ ਵੀਡੀਓ ਵਿੱਚ, ਜਿਹਨੂੰ ਨਹੀਂ ਪਤਾ ਹੈ ਉਹਨੂੰ ਵੀ ਪਤਾ ਲੱਗ ਜੂਗਾ। 39 ਇੰਚ ਦਾ 1 ਮੀਟਰ ਹੁੰਦਾ। ਦੇਖੋ ਜੀ, 39, ਇਧਰੋਂ 1, ਇਹ ਹੋ ਗਿਆ 1 ਮੀਟਰ। ਉਸ ਤੋਂ ਅੱਗੇ ਆਪਾਂ ਲਿਖਣਾ ਹੁਣ ਆਪਣਾ ਕੱਪੜਾ ਕਿੰਨਾ ਬਚਿਆ। ਇਹ ਆ ਗਿਆ ਆਪਣਾ ਅੱਗੇ 10 ਇੰਚ, 10 10 20, ਉਹੀ 2.5 ਮੀਟਰ ਹੀ ਕੱਪੜਾ ਵਾ। ਸਭ ਤੋਂ ਪਹਿਲਾਂ ਤਾਂ ਆਪਾਂ ਪੁੱਠ ਸਿੱਧਾ ਵੇਖ ਕੇ ਮਾਰਕੇ ਦੀ ਨਿਸ਼ਾਨੀ ਲਗਾਣੀ ਹੈ ਵੀ ਆਪਣਾ ਪੁੱਠਾ ਕਿਹੜਾ, ਸਿੱਧਾ ਕਿਹੜਾ। ਕੰਨੀ ਤੋਂ ਦੇਖ ਕੇ, ਕੰਨੀ ਦੇਖਣੀ ਹੈ, ਸ਼ਾਈਨਿੰਗ ਦੇਖਣੀ ਹੈ। ਜਿਹੜਾ ਪੁੱਠਾ ਪਾਸਾ ਵਾ ਇਹਨੂੰ ਉੱਪਰ ਰੱਖ ਲੈਣਾ ਤੇ ਨਾਲੇ ਮਾਰਕਾ ਲਗਾ ਲੈਣਾ ਦੋਨਾਂ ਪਾਸੇ। ਇਸ ਤਰ੍ਹਾਂ ਮਾਰਕਾ ਲਗਾ ਕੇ ਹੁਣ ਆਪਾਂ ਪੂਰਾ ਸਾਰੀ ਸਲਵਾਰ ਦਾ ਡਰਾਫਟ ਕਰਕੇ ਫਿਰ ਕਟਾਈ ਕਰਨੀ ਹੈ, ਕਿਉਂਕਿ ਇਹਦੇ ਉੱਤੇ ਪੂਰਾ ਡਰਾਫਟ ਆਪਣਾ ਆਉਣਾ ਨਹੀਂਗਾ ਤੇ ਆਪਾਂ ਵੀਡੀਓ ਬਣਾਉਣ ਖਾਤਰ ਆਪਾਂ ਨੀਚੇ ਵਿਛਾ ਕੇ ਪੂਰਾ ਡਰਾਫਟ ਕਰਕੇ ਫਿਰ ਇਹਦੀ ਕਟਾਈ ਕਰਾਂਗੇ। ਆਪਾਂ ਹੁਣ ਕੱਪੜਾ ਨੀਚੇ ਵਿਛਾ ਲਿਆ ਵਾ। ਇਧਰ ਹੈਗੀਆਂ ਦੋਵੇਂ ਤੈਵਾਂ ਖੁੱਲੀਆਂ ਤੇ ਉਧਰ ਹੈਗੀਆਂ ਨੇ ਬੰਦ। ਤੇ ਇਹਦੀ ਹੁਣ ਆਪਾਂ ਕਾਣ ਕੱਢਣੀ, ਦੇਖਣਾ ਵੀ ਕਾਣ ਕਿਹੜੇ ਪਾਸੇ ਹੈ। ਸਭ ਤੋਂ ਪਹਿਲਾਂ ਆਪਾਂ ਸੈਂਟਰ ਚੋਂ ਕੱਪੜਾ ਲਾਓ, ਇੰਚ ਟੇਪ 1 ਨੰਬਰ ਲਾਣਾ ਆਪਾਂ, ਜਿੱਧਰ ਕੱਪੜਾ ਜੁੜਿਆ ਹੋਇਆ ਜੁਆਇੰਟ ਆ। ਤੇ ਇਧਰ ਲਾਣਾ ਆਪਾਂ 49 ਇੰਚ ਆ ਗਿਆ ਆਪਣਾ। ਹੁਣ ਲਾਓ ਦੂਸਰੇ ਸਿਰੇ ਤੇ। ਹਾਂ, ਉਧਰੋਂ ਲਾਓ ਦੋਨੇ ਜਣੇ ਆਪੋ ਆਪਣੇ ਸਿਰਿਆਂ ਤੋਂ। 49 ਇੰਚ ਤੇ ਹੀ ਨਿਸ਼ਾਨੀ ਲਾਣੀ ਹੈ, ਵੱਧ ਨਹੀਂ ਲਾਣੀ। ਜੇ ਘੱਟ ਹੋਏ ਤੇ ਫਿਰ ਆਪਾਂ ਘੱਟ ਕਰਨਾ ਪਏਗਾ ਆਪਾਂ ਨੂੰ। ਪੂਰੀ ਆ ਗਈ 49, ਉਧਰ ਵੀ ਆ ਗਈ। ਹਾਂ, ਜਿਹੜਾ ਵੱਧ ਕੱਪੜਾ ਵੇ ਉਹਨੂੰ ਉੱਪਰੋਂ ਕੰਨੀ ਕੱਟ ਕੇ ਬਰੋਬਰ ਕਰ ਦਿਓ। ਦੋਨਾਂ ਪਾਸੇ ਕਟਾਈ ਕਰਨ ਲੱਗ ਜਾਓ।
ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਸਲਵਾਰ ਦੱਸਦੇ ਹਾਂ ਤਿਆਰ ਕਰਨੀ ਹੈ। ਲੈਂਥ ਹੈਗੀ ਉਹਨਾਂ ਦੀ 38 ਇੰਚ ਤਿਆਰ, ਬਿਲਟ 24 ਤੇ ਮੂਰੀ 6.5। ਇਹ ਹੈਗੀ ਸਲਵਾਰ ਨਾਪ ਦਾ ਤਿਆਰ। ਹੁਣ ਆਪਾਂ ਇਹਦੇ ਵਿੱਚ ਕਟਾਈ ਕਰਨੀ ਹੈ। ਇਹਦੇ ਵਿੱਚ ਦੱਸਾਂਗੇ ਆਪਾਂ 38 ਦੇ ਵਿੱਚੋਂ 4 ਘਟਾ ਕੇ ਕੱਟਦੇ ਸੀ ਆਪਾਂ, ਕੁੰਦਿਆਂ ਨਹੀਂ ਕਰਨੀ, 4 ਘਟਾ ਕੇ। ਹੁਣ ਪੱਲੇ ਨੇ, ਆਪਾਂ ਪੱਲਿਆਂ ਦੀ ਜਿਹੜੀ 1 ਇੰਚ ਦੀ ਕਾਟ ਪਾਉਂਦੇ ਆ ਨਾ, ਉਹ ਆਪਾਂ ਕਾਟ ਨਹੀਂ ਕਾਟ ਪਾਉਣ ਲਈ ਪਹਿਲਾਂ ਹੀ ਘੱਟ ਕੱਟਣਾ ਹੈ। ਇਹਦੇ ਵਿੱਚ ਆਪਾਂ 33.5 ਦੀ ਲਾਵਾਂਗੇ ਲੰਬਾਈ। 33.5 ਦੀ ਲੰਬਾਈ ਲਾ ਲਈ ਤੇ 13 ਇੰਚ ਦੀ ਮੂਹਰੀ ਲਈ ਪੱਲੇ ਲਾਵਾਂਗੇ। 13 ਇੰਚ ਦਾ ਲਾ ਲਓ ਨਿਸ਼ਾਨੀ। ਹਾਂ, ਇੱਧਰੋਂ ਲਾਓ, 1 ਨੰਬਰ ਲਾਓ। ਤਿੰਨ ਜਗ੍ਹਾ ਤੇ ਲਗਾ ਲਈ ਤੀ ਨਿਸ਼ਾਨੀ, ਇੱਧਰੋਂ 1, ਉਧਰੋਂ 13 ਤੇ ਇੱਕੋ ਸਿਰੇ ਤੇ ਲਗਾ ਲਓ। ਇੰਚ ਟੇਪ ਲਗਾ ਲਓ, ਚਾਹੇ ਸਕੇਲ ਲੈ ਲਓ, ਸਿੱਧੀ ਖਿੱਚ ਦਿਓ। ਨਹੀਂ, ਬਲੈਕ ਸਕੇਲ ਲੈ ਆਓ ਉੱਥੋਂ ਚੁੱਕ ਕੇ। ਹਾਂ, ਇਸ ਤਰ੍ਹਾਂ ਲਗਾਓ ਨਿਸ਼ਾਨੀ। ਇਧਰ 1 ਲਾ ਲਿਆ, ਇਧਰ ਲਓ। ਬਸ ਹੋਣ ਲੱਗ ਗਈ, ਹੁਣ ਅੱਗੋਂ ਲਾਵਾਂਗੇ। ਠੀਕ ਹੈ। ਇਹ ਹੋ ਗਿਆ ਆਪਣੇ ਪੱਲੇ ਦਾ ਡਰਾਫ। ਇੱਥੋਂ ਲਾਣੀ ਹੁਣ ਆਪਾਂ 2.5 ਇੰਚ ਮੂਰੀ। 2.5 ਇੰਚ ਮੂਰੀ ਹੋ ਗਈ। ਠੀਕ ਹੈ ਜੀ। ਹੁਣ ਆਪਣਾ ਅੱਗੇ ਕੱਪੜਾ ਦੇਖੋ ਕਿੰਨਾ ਬਚਿਆ ਆਪਣਾ।
15.5।
15.5 ਇੰਚ ਬਚ ਗਿਆ। ਤੇ ਹੁਣ ਆਪਾਂ ਉਧਰੋਂ ਲਾਵਾਂਗੇ ਆਸਣ 11 ਇੰਚ। ਸਭ ਤੋਂ ਪਹਿਲਾਂ ਉਧਰਲੀ ਸਾਈਡ ਤੇ ਆਸਣ ਲਾਓ। ਹਾਂਜੀ, 11 ਨਾਲ 2.5 ਇੰਚ ਮੂਰੀ ਲਾਓ। ਇਹ ਆਪਾਂ ਮੂਰੀ ਦੀ ਸ਼ੇਪ ਮਿਲਾਤੀ। ਇਹ 2.5 ਇੰਚ ਤੇ 2.5 ਇੰਚ ਹੀ ਉੱਧਰ ਆ ਗਈ ਆਪਣੀ। 11 ਇੰਚ ਦੇ ਰੱਖ ਕੇ ਆਪਾਂ ਸ਼ੇਪ ਮਿਲਾਤੀ। ਹੁਣ ਆਪਾਂ ਕਟਾਈ ਨਹੀਂ ਕਰਨੀ ਹੈਗੀ ਪੱਲੇ ਦੀ। ਉਧਰ ਵੀ ਕੱਟ ਪਾ ਦੇਣਾ, ਇਧਰੋਂ ਕੱਟ ਦੇਣਾ ਬਸ। ਉਧਰੋਂ ਕੱਟ ਪਾ ਦਿਓ ਫੜ ਕੇ ਕੈਂਚੀ ਨਾਲ, ਕਟਾਈ ਨਹੀਂ ਕਰਨੀ। ਤੇ ਇਧਰੋਂ ਤੁਸੀਂ ਹੁਣ ਇੱਥੇ ਵੀ ਆਪਾਂ ਪੱਲੇ ਦੀ ਸੀਨ ਦਾ ਕੱਟ ਪਾ ਦਿਓ ਵੀ ਆਪਾਂ ਨੂੰ ਪਤਾ ਲੱਗ ਜਾਵੇ ਵੀ ਇੱਥੋਂ ਤੱਕ ਆਪਣੇ ਪੱਲੇ ਨੇ। ਹੁਣ ਆਹ ਸ਼ੇਪ ਜਿਹੜੀ ਉੱਧਰ ਮਿਲਾ ਦਿਓ ਨਾਲ ਕਟਾਈ ਕਰਕੇ। ਇਸ ਤਰੀਕੇ ਹੁਣ ਆਪਣਾ ਜਿਹੜੇ ਪੱਲੇ ਸੀਗੇ, ਆਪਾਂ ਦੇਖੋ ਆਹ ਕੁੰਦੇ ਰੱਖੇ ਨੇ, ਕੁੰਦਿਆਂ ਤੋਂ ਪੱਲਿਆਂ ਤੱਕ ਜਿਹੜਾ ਵੇ ਇਹਦੇ ਬਰੋਬਰ ਰੱਖ ਕੇ ਪੱਲੇ ਜਿਹੜੇ ਨੇ ਆਪਾਂ ਦੋਨਾਂ ਸਾਈਡਾਂ ਤੋਂ ਕੁੰਦਿਆਂ ਦੇ ਕੱਪੜੇ ਤੋਂ ਪਿੱਛੇ ਕਰ ਦਿੱਤੇ ਨੇ। ਇੱਕ ਸਾਈਡ ਤੇ ਰਹਿ ਗਿਆ।
ਇਸ ਤਰੀਕੇ ਉਹ ਹੈਗਾ ਆਪਣਾ ਮੂਰੀਆਂ ਵਾਲੀ ਸਾਈਡ, ਇਧਰ ਆ ਗਿਆ ਉੱਪਰ ਵਾਲਾ ਸਾਈਡ, ਇੱਧਰ ਆਪਾਂ ਵਲ ਪਾਣੇ ਹੁੰਦੇ ਨੇ ਕੱਪੜੇ ਨਾਲ। ਇਹ ਕੱਪੜਾ ਜਿਹੜਾ ਬਚ ਗਿਆ ਵਾ ਆਪਣਾ ਉੱਪਰ, ਇਹ ਆਪਾਂ ਮੂਰੀਆਂ ਜੋਗਾ ਰੱਖ ਲਾਂਗੇ। ਹੁਣ ਆਪਾਂ ਕੱਢਣੀ ਹੈ ਬਿਲਟ ਬਿਨਾਂ ਜੋੜ ਤੋਂ। ਇਹ ਦੇਖੋ ਆਪਣਾ ਕੱਪੜਾ ਆ ਗਿਆ, ਆਪਾਂ 16 ਇੰਚ ਦਾ ਲਾ ਲੈਣੀ ਨਿਸ਼ਾਨੀ। ਇੱਥੋਂ ਤੱਕ ਲਗਾਓ। ਇਸ ਤਰ੍ਹਾਂ ਪੂਰਾ ਨਾਲ ਮਿਲਾ ਦਿਓ, ਚੰਗੀ ਤਰ੍ਹਾਂ ਪਤਾ ਲੱਗ ਜੂ ਵੀ ਆਪਾਂ। ਇਹ ਹੈਗਾ ਜੀ ਆਪਣੇ 2.5 ਮੀਟਰ ਸਲਵਾਰ ਦੀ, 38 ਇੰਚ ਸਲਵਾਰ ਲੰਬਾਈ, 2.5 ਮੀਟਰ ਕੱਪੜੇ ਦਾ ਡਰਾਫ ਤੇ ਕਟਾਈ ਕਰਨ ਵਾਸਤੇ ਕਿਸੇ ਚੀਜ਼ 'ਚ ਵੀ ਜੋੜ ਨਹੀਂ ਹੈਗਾ, ਨਾ ਬਿਲਟ ਵਿੱਚ, ਨਾ ਪੱਲਿਆਂ ਵਿੱਚ, ਨਾ ਕੁੰਦਿਆਂ ਵਿੱਚ। ਬਿਨਾਂ ਜੋੜ ਤੋਂ 2.5 ਮੀਟਰ ਕੱਟ ਦੀ 38 ਇੰਚ ਸਲਵਾਰ ਦਾ ਡਰਾਫ ਤੇ ਕਟਾਈ। ਹੁਣ ਕਟਾਈ ਕਰ ਦਿਓ ਤੁਸੀਂ, ਇੱਥੋਂ ਸਿੱਧੀ ਕਰ ਦੇਣੀ।
ਇਸ ਤਰ੍ਹਾਂ ਇੱਥੋਂ ਹੁਣ ਆਪਾਂ ਪਾਣੀ ਪੱਲੇ ਦੀ ਕਾਟ। ਪੱਲੇ ਦੀ ਕਾਟ ਪਾਉਣ ਦਾ ਹਰੇਕ ਦਾ ਤਰੀਕਾ ਅਲੱਗ ਆ। ਜਿਨ੍ਹਾਂ ਦੀ ਬਿਲਟ ਭਾਰੀ ਏ, ਕਮਰ ਵੱਧ ਆ, ਉਹਦੀ ਆਪਾਂ 1.5 ਇੰਚ ਦੀ ਵੀ ਕਾਟ ਪਾ ਦਿੰਦੇ ਆ। ਜਿਹੜੇ ਵੈਸੇ ਨਾਰਮਲ ਨੇ, ਇਹਨਾਂ ਦੇ ਹਿੱਪ ਉਹਨਾਂ ਦੀ ਜ਼ਿਆਦਾ ਨਹੀਂ ਹੈਗੀ, ਉਹਦੀ ਆਪਾਂ ਇੱਕ ਦੀ ਵੀ ਪਾ ਦਈਦੀ ਹੈ, ਡੇਢ ਦੀ ਵੀ ਪਾ ਦਈਦੀ। ਹੁਣ ਆਪਣੇ ਪੱਲਾ 33.5 ਆ ਰਿਹਾ, ਆਪਾਂ 33 ਇੰਚ ਰੱਖਾਂਗੇ ਇੱਥੋਂ। ਤੇ ਇੱਥੋਂ ਆਪਣੀ ਆ ਰਿਹਾ ਕੱਪੜਾ 34 ਇੰਚ ਆ ਰਿਹਾ। ਇੱਥੋਂ ਆਪਾਂ ਸ਼ੇਪ ਕਾਟ ਦੀ ਬਸ ਇੱਥੇ ਤੱਕ ਹੀ ਰੱਖਣੀ ਹੈ। ਜਿਨ੍ਹਾਂ ਦੀ ਕਮਰ ਜ਼ਿਆਦਾ ਭਾਰੀ ਹੋਵੇ, ਉਹਦੀ ਆਪਾਂ ਡੇਢ ਕਰ ਦਈਦੀ ਹੈ, ਉਹ ਵੀ ਆਪਾਂ ਇੱਥੇ ਤੱਕ ਹੀ ਰੱਖਣੀ ਹੈ। ਇਹਨਾਂ ਦੀ ਹਾਈਟ ਵੱਧ ਆ ਤੇ ਸਲਵਾਰ ਲੰਬੀ, ਇਹਦੇ ਕਰਕੇ ਆਪਾਂ ਹੁਣ ਇੱਥੋਂ 1 ਇੰਚ ਦੀ ਕਾਟ ਪਾਉਣੀ ਆ। ਇਸ ਤਰ੍ਹਾਂ ਹੁਣ ਆਪਾਂ ਇਹਦੀ ਕਟਾਈ ਕਰ ਦੇਣੀ।
ਇੱਥੋਂ ਅੱਗੇ ਨਹੀਂ ਜਾਣਾ। ਇਹ ਹੈਗਾ ਆਪਣਾ ਕਾਟ ਪਾਉਣ ਦਾ ਤਰੀਕਾ। ਹੁਣ ਦੇਖੋ, ਆਪਣੇ ਕੋਈ ਵੀ ਜੋੜ ਨਹੀਂ ਹੈਗਾ, ਨਾ ਪੱਲਿਆਂ ਵਿੱਚ ਨਾ ਕੁੰਦਿਆਂ ਵਿੱਚ। ਹੁਣ ਦੱਸਾਂਗੇ ਤੁਹਾਨੂੰ ਬਿਲਟ ਆਪਣੀ ਜਿਹੜਾ ਕੱਪੜਾ ਬਚਿਆ ਤੇ ਬਿਲਟ ਦੀ ਆਪਾਂ ਕਟਾਈ ਕਿਸ ਤਰ੍ਹਾਂ ਕਰਨੀ। ਤਾਂ ਵੇਖੋ, ਕੱਪੜਾ ਬਿਲਟ ਵਾਸਤੇ ਆਪਣਾ ਬਚ ਗਿਆ ਸੀ ਉੱਪਰੋਂ। 24 ਇੰਚ ਤਿਆਰ ਹੈ। ਆਪਾਂ ਗਰਮ ਸੂਟ ਦੇ ਆਪਾਂ 1.5 2 ਇੰਚ ਵੱਧ ਰੱਖ ਲਈਦੀ ਹੈ, 26 ਰੱਖ ਲਓ ਤੁਸੀਂ। ਇਸ ਤਰ੍ਹਾਂ ਹੁਣ ਕਟਾਈ ਦੇ ਦੇਣੀ ਆਪਣੀ। ਨਹੀਂ ਕੱਟਦੇ ਨਹੀਂ ਕਿਤੇ। ਇਸ ਤਰੀਕੇ ਹੁਣ ਆਪਣੇ ਸਲਵਾਰ ਕਟਾਈ ਕਰਨ ਦਾ, 2.5 ਮੀਟਰ ਹੋਵੇ ਚਾਹੇ 2.25 ਹੋਵੇ, ਉਹਨੂੰ ਇਸੇ ਤਰੀਕੇ ਹੀ ਕੱਟਣਾ ਵਾ। ਜਿਵੇਂ ਪੱਲੇ ਕੁੰਦੇ ਹੋ ਗਏ, ਇਹ ਹੋ ਗਈ ਆਪਣੀ ਬੈਲਟ। ਦੇਖੋ, ਕਿਸੇ ਵਿੱਚ ਵੀ ਜੋੜ ਨਹੀਂ ਆਉਣਾ। ਇਸ ਤਰੀਕੇ ਕੱਟਣਾ, ਚਾਹੇ ਕੱਪੜਾ 2.25 ਹੋਵੇ, 2.5 ਹੋਵੇ, ਕਈ ਵਾਰ 2.60 ਹੁੰਦਾ, 65 ਹੁੰਦਾ, ਤੇ ਉਹਨਾਂ ਤਿੰਨਾਂ ਕੱਪੜਿਆਂ ਦੀ ਇਸੇ ਤਰੀਕੇ ਹੀ ਕਟਾਈ ਕਰਨੀ ਹੈ। 2.5 ਹੋਵੇ, 2.25 ਹੋਵੇ ਤੇ ਚਾਹੇ 2.75 ਹੋਵੇ। ਜੇ 3 ਹੋਵੇ ਜਾਂ 2.80 ਹੋਵੇ, ਉਹ ਫਿਰ ਆਪਾਂ 3 ਮੀਟਰ ਦੀ ਕਟਾਈ ਦੇ ਹਿਸਾਬ ਨਾਲ ਕਰਦੇ ਹਾਂ। ਇਹ ਹੈਗਾ ਆਪਣਾ ਬਿਲਟ ਦੇ ਦੋਵੇਂ ਪੱਲੇ। ਇਹ ਕੱਪੜਾ ਜਿਹੜਾ ਬਚਿਆ ਨਾਲ, ਇੱਕ ਇੱਧਰ ਵੀ ਆਪਾਂ ਜਿਹੜਾ ਆਸਣ ਕੱਢਿਆ ਵਾ, ਇਹਦੇ ਆਪਾਂ ਲਾ ਲੈਣਾ ਮੋਹਰੀਆਂ ਥੱਲੇ। ਵੀ ਪੂਰੇ ਆਪਣੇ ਕੱਪੜੇ ਜਿਹੜੇ ਸਾਰੇ ਸਲਵਾਰ ਦੇ ਨਾਪ ਦੇ ਹਿਸਾਬ ਨਾਲ ਪੂਰਾ ਆ ਗਿਆ, ਕੋਈ ਵੀ ਘਟਿਆ ਨਹੀਂ ਹੈਗਾ। ਇਸ ਤਰ੍ਹਾਂ ਤੁਸੀਂ ਵੀ ਸਲਵਾਰ ਦੀ ਕਟਾਈ ਕਰੋ। ਜਿਹੜੇ ਸਰਦੀਆਂ ਵਾਲੇ ਗਰਮ ਸੂਟ ਆਉਂਦੇ ਨਾ, ਤਕਰੀਬਨ ਕੱਪੜਾ ਘੱਟ ਹੀ ਹੁੰਦਾ ਵਾ। ਇਸ ਤਰ੍ਹਾਂ ਕਟਾਈ ਕਰਨੀ ਆਸਾਨ ਆ, ਨਾਲੇ ਬਿਨਾਂ ਜੋੜ ਤੋਂ। ਓਕੇ ਜੀ, ਬਾਏ।